ਅੱਜ ਤੁਹਾਨੂੰ ਉਹ ਇਮਾਰਤ ਵਿਖਾਉਣੀ ਆ ਜਿਹਨੇ ਢਾਈ ਸਦੀਆਂ ਆਪਣੇ ਸਾਹਮਣੇ ਬੀਤਦੀਆਂ ਵੇਖੀਆਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਪਿੰਡ ਦੌਧਰ ਦੇ ਵਿੱਚ ਤਕਰੀਬਨ ਢਾਈ ਤਿੰਨ ਸੌ ਸਾਲ ਪੁਰਾਣੇ ਉਹ ਘਰ ਦਿਖਾਉਣੇ ਨੇ ਜਿਨ੍ਹਾਂ ਨੇ ਬਹੁਤ ਵੱਡੀਆਂ ਆਫਤਾਵਾਂ ਦਾ ਵੀ ਸਾਹਮਣਾ ਕੀਤਾ ਸੀ। ਸੋ ਆਓ ਚੱਲੀਏ, ਮੈਂ ਨਾਲ ਦੀ ਨਾਲ ਤੁਹਾਨੂੰ ਵਿਖਾਉਣਾ ਤੇ ਨਾਲ ਦੀ ਨਾਲ ਦੱਸਦਾ ਵੀ ਕਿਹੜੀਆਂ-ਕਿਹੜੀਆਂ ਖਾਸੀਅਤ ਸੀ ਤੇ ਤੁਹਾਡੇ ਹੀ ਰੂਹ ਖੁਸ਼ ਹੋ ਜੂ ਦੇਖ ਕੇ। ਆਓ ਚੱਲੀਏ।
ਇੱਕ ਗੱਲ ਨੂੰ ਥੋੜ੍ਹਾ ਠੰਡੇ ਦਿਮਾਗ ਨਾਲ ਸੋਚਿਓ ਕਿ ਉਹ ਲੋਕ ਕਿਹੋ ਜਿਹੇ ਹੋਣਗੇ ਜਿਹੜੇ ਇੰਨੇ ਪਛਾਂ ਦੇ ਜ਼ਮਾਨੇ 'ਚ ਵੀ ਇੰਨੀ ਅਗਾਂਹ ਦੀ ਸੋਚ ਰੱਖਦੇ ਸੀ ਕਿ ਜਿਨ੍ਹਾਂ ਦੀ ਹੱਥੀਂ ਪਾਈ ਹੋਈ ਇਮਾਰਤ ਅੱਜ ਤੱਕ ਖੜ੍ਹੀ ਆ।
ਹਾਂ ਵੀ, ਜਿਹੜਾ ਤੁਸੀਂ ਉਹ ਚਵਾਰਾ ਦੇਖਿਆ ਨਾ ਉੱਤੇ, ਇਹ ਉਹ ਚਵਾਰਾ ਜਦੋਂ ਜਿਵੇਂ ਹੁਣ ਅੱਜ ਕੱਲ੍ਹ ਕਰੋਨਾ ਆਇਆ ਹੋਇਆ, ਤਾਂ ਕਿਸੇ ਸਮੇਂ ਹਿੰਦੁਸਤਾਨ ਦੇ ਵਿੱਚ ਅੱਜ ਤੋਂ ਸੌ ਸਾਲ ਪਹਿਲਾਂ ਪਲੇਗ ਆਈ ਸੀ, ਤਾਂ ਪਲੇਗ ਦੇ ਕਰਕੇ ਲੋਕ ਇੱਕ ਦੂਜੇ ਤੋਂ ਅਲੱਗ-ਅਲੱਗ ਰਹਿੰਦੇ ਸੀ। ਤਾਂ ਉਸ ਇਸ ਪਿੰਡ ਦੇ ਵਿੱਚ ਇਸ ਚੁਬਾਰੇ 'ਚ ਰੱਖੇ ਗਏ ਸੀ ਬਹੁਤ ਸਾਰੇ ਲੋਕ। ਕਹਿ ਲਓ ਕਿ ਉਸ ਸਮੇਂ ਦਾ ਇਕਾਂਤਵਾਸ ਸੀ ਤੇ ਆਪਦੀ ਇੱਕ ਇਤਿਹਾਸਕ ਮਹੱਤਤਾ ਰੱਖਦਾ। ਮਾਲਕ ਦੇ ਦੱਸਣ ਮੁਤਾਬਕ ਇਹ ਪਲੇਗ ਵੇਲੇ ਦੀ ਚੱਕੀ ਆ। ਜਿਹੜੇ ਇੱਥੇ ਲੋਕ ਰਹਿੰਦੇ ਸੀ ਉਹ ਇਸੇ ਚੱਕੀ ਤੇ ਆਟਾ ਪੀਹ ਕੇ ਰੋਟੀ ਖਾਂਦੇ ਸੀ। ਬਾਕੀ ਚੱਕੀਆਂ ਖਰਾਬ ਹੋ ਚੁੱਕੀਆਂ, ਹੋਰ ਵੀ ਸੀ ਕਈ। ਇਹ ਵੀ ਹੈ ਚੱਕੀ। ਜਦੋਂ ਚੱਕੀਆਂ ਆਮ ਨਹੀਂ ਸੀ ਹੁੰਦੀਆਂ, ਮਸ਼ੀਨੀ ਯੁੱਗ ਨਹੀਂ ਸੀ, ਤਾਂ ਇਹ ਚੱਕੀਆਂ ਇਹੋ ਜਿਹੀ ਸੀ ਵੀ ਜਿਹਦੇ 'ਚ ਕਣਕ ਪਾ ਕੇ ਦਾਲਾਂ ਅਕਸਰ ਦਲੀਆਂ ਜਾਂਦੀਆਂ ਸੀ ਤੇ ਘਰੇ ਰੋਜ਼ਾਨਾ ਆਟਾ ਖਾਣ ਤੋਂ ਪਹਿਲਾਂ ਉਹਨੂੰ ਪੀਸਿਆ ਜਾਂਦਾ ਸੀ। ਰੋਜ਼ ਸਵੇਰੇ ਤੜਕੇ ਉੱਠ ਕੇ ਅਕਸਰ ਬੁੜੀਆਂ, ਪੁਰਾਣੀਆਂ ਔਰਤਾਂ ਉਹਨੂੰ ਰੋਜ਼ ਉਹਦਾ ਪੀਸਣਾ ਕਰਦੀਆਂ ਸੀ, ਦਲਦੀਆਂ ਸੀ ਤੇ ਫਿਰ ਕਿਤੇ ਜਾ ਕੇ ਆਟਾ ਬਣਦਾ ਸੀ ਤੇ ਖਾਂਦੇ ਸੀ। ਆਹ ਦੇਖੋ ਕਿਨਾਰਾ ਇਹਦਾ ਸਾਰਾ ਮਿੱਟੀ ਦਾ ਤਕਰੀਬਨ ਜਾਮ ਹੋਈ ਪਈ ਹੈ। ਇਹ ਕੀਤਾ ਕਿੰਨੇ ਕੁ ਸਾਲਾਂ ਦੀ ਪਈ ਹੋਵੇ, ਕੱਖਰ ਲੱਗੀ ਹੋਈ ਹੈ ਵਿੱਚ ਇਹਦੇ।
ਆਜੋ ਤੁਹਾਨੂੰ ਇਸ ਇਮਾਰਤ ਦੇ ਉੱਪਰਲੇ ਪਾਸੇ ਲੈ ਕੇ ਚੱਲਦੇ ਹਾਂ, ਪਰ ਮੈਂ ਤੁਹਾਨੂੰ ਇੱਕ ਰੌਚਕ ਗੱਲ ਹੋਰ ਵੀ ਦੱਸ ਦਿਆਂ ਇਸ ਇਮਾਰਤ ਦੇ ਵਿੱਚ ਕਿ ਇਸ ਇਮਾਰਤ ਦੇ ਵਿੱਚ ਬੜੇ ਖੁਫੀਆ ਰਸਤੇ ਵੀ ਇਸ ਤਰ੍ਹਾਂ ਦੇ ਬਣੇ ਹੋਏ ਆ ਜਿਹੜੇ ਸਿਰਫ ਉਸ ਵੇਲੇ ਮਾਲਕਾਂ ਨੂੰ ਹੀ ਪਤਾ ਹੁੰਦੇ ਸੀ।
ਹਾਂ ਵੀ, ਆਹ ਜਿਹੜੀ ਚੀਜ਼ ਆ ਨਾ ਲੱਕੜ ਦੀ ਬਣੀ ਹੋਈ, ਇਹਨੂੰ ਘੜਵੰਜੀ ਕਹਿੰਦੇ ਸੀ। ਇੱਥੇ ਜਦੋਂ ਅਕਸਰ ਖੂਹਾਂ ਤੋਂ ਪਾਣੀ ਭਰ ਕੇ ਇਹਦੇ ਵਿੱਚ ਟਿਕਾ ਦਿੱਤੇ ਜਾਂਦੇ ਸੀ ਘੜੇ। ਜਿਨ੍ਹਾਂ ਵੇਲਿਆਂ ਦੇ ਵਿੱਚ ਫਰਿੱਜਾਂ ਨਹੀਂ ਸੀ ਹੁੰਦੀਆਂ, ਕੋਈ ਹੋਰ ਸਾਧਨ ਨਹੀਂ ਸੀ, ਦੂਰੋਂ ਦੂਰੋਂ ਪਾਣੀ ਭਰ ਕੇ ਤਾਂ ਇਹਨਾਂ ਉੱਤੇ ਟਿਕਾਏ ਜਾਂਦੇ ਸੀ।
ਵੀ ਆਹ ਦੇਖੋ, ਪੂਰੇ ਲੱਕੜ ਵੀ ਲੱਗੀ ਆ ਤੇ ਨਾਲ ਦੀ ਨਾਲ ਵਿੱਚ ਲੋਹੇ ਦੀਆਂ ਮੇਖਾਂ ਲਾ ਕੇ ਫਿੱਟ ਪੂਰਾ ਕੀਤਾ ਗਿਆ। ਵੀ ਇੱਥੇ ਘੜੇ ਰੱਖੇ ਜਾਂਦੇ ਸੀ, ਤਕਰੀਬਨ ਇੱਕ ਤੇ ਦੋ, ਦੋ ਘੜੇ ਵਧੀਆ ਤਰੀਕੇ ਨਾਲ ਰੱਖੇ ਜਾ ਸਕਦੇ ਸੀ। ਲਾ ਲਓ ਹਿਸਾਬ ਉਸ ਸਮੇਂ ਦੀ ਵਿੱਚ ਬਹੁਤ ਹੀ ਤਕੜੀ ਕਲਾ ਸੀ ਵੀ ਕਿੱਡੀ ਰੀਝ ਦੇ ਨਾਲ ਬਣਾਇਆ ਗਿਆ ਸੀ। ਪੂਰੀ ਮਜ਼ਬੂਤ ਲੱਕੜ ਆ, ਇਉਂ ਨਹੀਂ ਗੱਲ ਵੀ ਕੱਚਾ ਕੰਮ। ਹਾਂ ਵੀ ਜਿਵੇਂ ਤੁਸੀਂ ਆ ਦੇਖਦੇ ਹੋ ਵੀ ਇਹ ਜਿਹੜੀਆਂ ਇੱਟਾਂ ਸੀ, ਨਿੱਕੀਆਂ ਇੱਟਾਂ ਨੇ, ਛੋਟੀਆਂ ਇੱਟਾਂ, ਇਹ ਅਸਲ ਦੇ ਵਿੱਚ ਨਾ ਮੁਗਲ ਕਾਲ ਵੇਲੇ ਜਦੋਂ ਸਾਡੇ ਮੁਗਲ ਆਏ ਸੀ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਇਹ ਉਹਨਾਂ ਦੀ ਖੋਜ ਸੀ। ਤੇ ਇਹਨਾਂ ਇੱਟਾਂ ਨੂੰ ਨਾਨਕਸ਼ਾਹੀ ਇੱਟਾਂ ਵੀ ਕਿਹਾ ਜਾਂਦਾ ਤੇ ਭਦੌੜੀ ਇੱਟਾਂ ਵੀ। ਹੋ ਸਕਦਾ ਭਦੌੜ ਦੀਆਂ ਇੱਟਾਂ ਤਾਂ ਕਿਹਾ ਜਾਂਦਾ ਹੋਵੇ ਵੀ ਉੱਥੇ ਬਣਦੀਆਂ ਹੋਣ ਜਿੱਥੇ, ਪਰ ਜਿਹੜੀਆਂ ਇੱਟਾਂ ਬਹੁਤ ਛੋਟੀਆਂ ਨੇ। ਤੇ ਇੱਕ ਤੁਸੀਂ ਹੋਰ ਦੇਖੋ ਆ ਨਮੂਨਾ, ਆਹ ਦੇਖੋ ਕਿੱਡੀ ਸੁੰਦਰਤਾ ਦਾ, ਕਿੱਡੀ ਰੀਝ ਨਾਲ ਦੇ ਨਾਲ ਪਾਇਆ ਹੋਇਆ। ਬਈ ਇਹ ਆ ਰੋਸ਼ਨਦਾਨ, ਜਿਵੇਂ ਅੱਜ ਦੇ ਜ਼ਮਾਨੇ ਵਿੱਚ ਐਡਜਸਟ ਫੈਨ ਲਾ ਕੇ ਹਵਾਦਾਰ ਕੀਤਾ ਜਾਂਦਾ, ਪਰ ਏਡੇ ਵੱਡੇ ਘਰ ਨੂੰ ਹਵਾਦਾਰ ਰੱਖਣਾ ਕੋਈ ਸੌਖਾ ਨਹੀਂ ਸੀ। ਪਰ ਉਸ ਸਮੇਂ ਦੇ ਮਿਸਤਰੀਆਂ ਦੀ ਕਹਿ ਲਓ ਵੀ ਦਿਮਾਗ ਕਹਿ ਲਓ, ਤੇ ਉਹ ਇਸ ਤਰੀਕੇ ਦੇ ਰੋਸ਼ਨਦਾਨ ਰੱਖਦੇ ਸੀ ਤੇ ਘਰ ਦੇ ਹਰ ਕੋਨੇ ਤੱਕ ਰੋਸ਼ਨੀ ਪਹੁੰਚ ਜਾਂਦੀ ਸੀ। ਇੱਕ ਮੈਂ ਹੋਰ ਗੱਲ ਇੱਥੇ ਨੋਟ ਕੀਤੀ ਆ ਵੀ ਹਰੇਕ ਕੰਮ ਜੋ ਕੀਤਾ ਗਿਆ ਮਿਸਤਰੀਆਂ ਨਾਲ, ਧੰਨ ਸੀ ਉਹ ਮਿਸਤਰੀ ਵੀ ਜਿਨ੍ਹਾਂ ਨੇ ਏਡੀ ਤਕਨੀਕ ਦੇ ਨਾਲ, ਏਡੀ ਰੀਝ ਦੇ ਨਾਲ ਕੀਤਾ, ਵੀ ਉਹ ਹਜੇ ਤੱਕ ਵੀ ਢਾਈ ਤਿੰਨ ਸੌ ਸਾਲ ਪੁਰਾਣਾ ਹਜੇ ਵੀ ਖੜੇ ਨੇ। ਹੈ ਹੈਰਾਨੀ ਦੀ ਗੱਲ ਆ। ਸ਼ਾਇਦ ਇਹਦੇ ਮਗਰ ਕਾਰਨ ਇਹ ਵੀ ਸੀ ਕਿ ਉਸ ਸਮੇਂ ਲੋਕ ਬਹੁਤੇ ਰੁਪਈਆਂ ਦੇ ਲਾਲਚੀ ਨਹੀਂ ਸੀ। ਉਹ ਸਿਰਫ ਕਣਕ ਜਾਂ ਕੁਛ ਹੋਰ ਸਾਧਨ ਦੇ ਵੱਟੇ ਹੀ ਆਪਦੀ ਇਮਾਨਦਾਰੀ ਦੇ ਨਾਲ ਵਰਕ ਕਰਦੇ ਸੀ, ਜਿਹਦੇ ਕਰਕੇ ਹਜੇ ਤੱਕ ਵੀ ਇਹ ਇਮਾਰਤਾਂ ਜਿਉਂਦੀਆਂ ਖੜੀਆਂ ਨੇ।
ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਸ ਇਮਾਰਤ ਦੇ ਵਿੱਚ ਕੱਲੀ ਰੌਸ਼ਨੀ ਦਾ ਹੀ ਧਿਆਨ ਨਹੀਂ ਰੱਖਿਆ ਗਿਆ, ਹਵਾ ਦਾ ਵੀ ਧਿਆਨ ਰੱਖਿਆ ਗਿਆ ਕਿ ਇਸ ਇਮਾਰਤ ਨੂੰ ਠੰਡਾ ਕਿਸ ਤਰ੍ਹਾਂ ਰੱਖਣਾ ਜਾਂ ਸਰਦੀਆਂ ਦੇ ਵਿੱਚ ਇਸ ਨੂੰ ਗਰਮ ਕਿਸ ਤਰ੍ਹਾਂ ਰੱਖਣਾ, ਉਸ ਗੱਲ ਨੂੰ ਵੀ ਧਿਆਨ ਦੇ ਵਿੱਚ ਰੱਖ ਕੇ ਇਸ ਡਿਜ਼ਾਈਨ ਨੂੰ ਤਿਆਰ ਕੀਤਾ ਗਿਆ। ਕਮਾਲ ਦੀ ਗੱਲ ਆ ਕਿ ਇੰਨਾ ਸਮਾਂ ਪਹਿਲਾਂ ਵੀ ਇੰਨੀ ਅਗਾਊਂ ਸੋਚ ਰੱਖਦੇ ਸੀ ਲੋਕ।
ਹਾਂ ਵੀ ਇਹ ਭੀੜੀਆਂ ਜੀਆਂ ਪੌੜੀਆਂ ਨੇ ਤੇ ਇਸ ਅਸੀਂ ਇਸ ਵਕਤ ਅਸੀਂ ਤੀਜੀ ਮੰਜ਼ਿਲ ਦੇ ਉੱਤੇ ਆ। ਜਿਹੜੀਆਂ ਪੌੜੀਆਂ ਤੁਸੀਂ ਦੇਖੋਗੇ ਵੀ ਇਹ ਲੱਕੜ ਦੀਆਂ ਬਣੀਆਂ ਹੋਈਆਂ ਨੇ, ਵਿੱਚ ਹੀ ਥੋੜੀਆਂ ਥੋੜੀਆਂ ਇੱਟਾਂ ਨੇ। ਆਹ ਤੁਸੀਂ ਦੇਖ ਰਹੇ ਹੋ ਇਸ ਘਰ ਦੀ ਆਲੀਸ਼ਾਨ ਛੱਤ। ਦੇਖੋ ਕਿੱਡੀ ਸੋਹਣੀ, ਕਿੱਡੀ ਵਧੀਆ ਲੱਕੜ ਦੇ ਨਾਲ ਚਿਣੀ ਪਈ ਆ। ਸਾਰੇ ਘਰ ਦੇ ਵਿੱਚ ਇਹ ਇਸੇ ਕਿਸਮ ਦੀ ਉਹੀ ਛੱਤ ਆ।
ਇਸ ਇਮਾਰਤ ਬਾਰੇ ਤੁਹਾਨੂੰ ਇੱਕ ਹੋਰ ਰੌਚਕ ਗੱਲ ਦੱਸ ਦਿਆਂ ਕਿ ਇਹ ਪੁਰਾਣੇ ਬਜ਼ੁਰਗ ਦੱਸਦੇ ਆ ਕਿ ਇਸ ਇਮਾਰਤ ਦੀ ਕਿਸਮਤ ਇਹੋ ਹੀ ਰਹੀ ਆ ਕਿ ਇਹਨੂੰ ਹਮੇਸ਼ਾ ਤੋਂ ਲੋਕ
ਸਭਿਅਤਾ ਦੋਨਾਂ ਨੇ ਮਿਲ ਕੇ ਇਹਦੇ ਵਿੱਚ ਹੋਰ ਨਿਖਾਰ ਕੀਤਾ ਸੀ। ਆਹ ਦੇਖੋਗੇ ਦਰਵਾਜ਼ੇ ਆ, ਕਹਿ ਲਓ ਕਿ ਜੇ ਚੰਗੀ ਤਰ੍ਹਾਂ ਭੰਨਣੇ ਹੋਣ ਤਾਂ ਨਹੀਂ ਟੁੱਟ ਸਕਦੇ ਕਿਸ ਤੋਂ, ਕਿਉਂਕਿ ਮਜ਼ਬੂਤ ਤਾਂ ਬਣਾਏ ਜਾਂਦੇ ਸੀ ਕਿਉਂਕਿ ਉਸ ਸਮੇਂ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੁੰਦੀਆਂ ਸੀ, ਰਾਜੇ ਮਹਾਰਾਜੇ ਹਮਲਾ ਕਰਦੇ ਹੁੰਦੇ ਸੀ। ਇਸ ਕਰਕੇ ਆਪਦੀ ਬਚਤ ਦੇ ਲਈ ਬਹੁਤ ਮਜ਼ਬੂਤ ਮਜ਼ਬੂਤ ਦਰਵਾਜ਼ੇ ਲਾਏ ਜਾਂਦੇ ਸੀ। ਆਹ ਕੁੰਡੇ ਦੇਖੋ ਕਿੱਡੇ ਮਜ਼ਬੂਤ ਆ, ਤੇ ਅੱਜ ਕੱਲ੍ਹ ਦੀਆਂ ਨਿੱਕੀਆਂ ਨਿੱਕੀਆਂ ਕੁੰਡੀਆਂ ਇਹਨਾਂ ਦੇ ਮੁਕਾਬਲੇ ਕੱਖ ਵੀ ਨਹੀਂ।
ਮੇਰੇ ਹਿਸਾਬ ਨਾਲ ਇਹ ਇਮਾਰਤ ਆਪਣੇ ਆਪ ਦੇ ਵਿੱਚ ਹੀ ਇੱਕ ਖਜ਼ਾਨਾ ਹੈ ਜੋ ਸਦੀਆਂ ਦੇ ਇਤਿਹਾਸ ਦੀ ਚਸ਼ਮਦੀਦ ਗਵਾਹ ਬਣੀ ਖੜ੍ਹੀ ਹੈ। ਅੱਜ ਕੱਲ੍ਹ ਦੌੜ ਭੱਜ ਦੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਦੋਂ ਕਿੱਧਰੋਂ ਕੋਈ ਹਨੇਰੀ ਆਵੇ ਅਤੇ ਇਹ ਇਮਾਰਤਾਂ ਨੂੰ ਉਡਾ ਕੇ ਲੈ ਜਾਵੇ ਅਤੇ ਕੋਈ ਨਵੇਂ ਡਿਜ਼ਾਇਨ ਦੀ ਇਮਾਰਤ ਬਣ ਜਾਵੇ। ਫਿਰ ਸਾਡੇ ਦਿਲ ਦੇ ਵਿੱਚ ਇੱਕ ਪਛਤਾਵਾ ਜਿਹਾ ਰਹਿ ਜਾਂਦਾ ਕਿ ਅਸੀਂ ਉਹਨੂੰ ਕੈਦ ਕਿਉਂ ਨਹੀਂ ਕਰ ਰਿਹਾ, ਅਸੀਂ ਉਹਨੂੰ ਸੰਭਾਲ ਕਿਉਂ ਨਹੀਂ ਲਿਆ। ਸ਼ਾਇਦ ਅਸੀਂ ਇਸ ਇਮਾਰਤ ਨੂੰ ਨਹੀਂ ਸੰਭਾਲ ਸਕਦੇ, ਇਹ ਸਾਡੀ ਟੀਮ ਦੀ ਸਮਰੱਥਾ ਨਹੀਂ ਗੀ, ਇਸ ਲਈ ਅਸੀਂ ਸਮਰੱਥ ਨਹੀਂ ਗੇ, ਪਰ ਅਸੀਂ ਸਮਰੱਥ ਸੀ ਕਿ ਅਸੀਂ ਇਸ ਨੂੰ ਕੈਮਰੇ ਦੇ ਵਿੱਚ ਸੰਭਾਲ ਲਈਏ। ਉਹ ਸਾਡਾ ਯਤਨ ਕਿਸ ਤਰ੍ਹਾਂ ਦਾ ਰਿਹਾ, ਇਹ ਜ਼ਰੂਰ ਸਾਨੂੰ ਦੱਸਿਓ।
ਹਾਂ ਵੀ ਇਹ ਸੀ ਬਨੇਰਾ, ਘਰ ਦਾ ਬਨੇਰਾ, ਯਾਨੀ ਕਿ ਪੂਰਾ ਮਜ਼ਬੂਤ ਚੂਨੇ ਦੇ ਨਾਲ ਮਿਕਸ ਕਰਕੇ ਬਣਾਇਆ ਹੋਇਆ। ਜਿਵੇਂ ਅੱਜ ਕੱਲ੍ਹ ਸੀਮੈਂਟ ਚੱਲਦਾ, ਨਵੇਂ ਬੱਚਿਆਂ ਨੂੰ ਮੈਂ ਦੱਸਣਾ ਚਾਹੂੰਗਾ ਕਿ ਚੂਨਾ ਨਾ ਰਗੜ ਰਗੜ ਕੇ ਰੋੜੇ ਹੁੰਦੇ ਸੀ, ਉਹਨੂੰ ਰਗੜ ਰਗੜ ਕੇ ਬਣਾਇਆ ਜਾਂਦਾ ਸੀ ਤੇ ਉਹਨਾਂ ਦੀ ਪਕੜ ਬਹੁਤ ਮਜ਼ਬੂਤ ਸੀ, ਤੋ ਹਜੇ ਤੱਕ ਵੀ ਆ ਉਵੇਂ ਹੀ ਖੜੇ ਨੇ। ਤੇ ਆਹ ਸੀ ਪਨਾਲਾ ਪੂਰਾ, ਯਾਨੀ ਕਿ ਡੈਕ ਪਨਾਲਾ ਵੀ ਜਿਹੜਾ ਬਣਾਇਆ ਗਿਆ ਪੂਰਾ ਡੈਕੋਰੇਟ ਕਰਕੇ ਬਣਾਇਆ ਗਿਆ, ਕੋਈ ਇਦਾਂ ਨਹੀਂ ਵੀ ਸਧਾਰਨੀ ਮੋਹਰਾ ਰੱਖਤਾ ਤੇ ਪਾਣੀ ਨਿਕਲ ਗਿਆ, ਪੂਰੀ ਰੀਝ ਦੇ ਨਾਲ ਬਣਾਇਆ ਗਿਆ, ਪੂਰੀ ਗੁਲਾਈ ਦੇ ਵਿੱਚ, ਪੂਰੀ ਸ਼ੇਪ ਦੇ ਵਿੱਚ।